ਦੇ ਬਿਆਨ ਤੇ ਕਿਸਾਨਾਂ ਦਾ ਵੀ ਬਿਆਨ ਆਇਆ ਹੈ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਜਾਖੜ ਦੇ ਬਿਆਨ ਤੇ ਸਵਾਲ ਚੁੱਕੇ ਨੇ। ਕਹਿੰਦੇ ਨੇ ਕਿ ਜਦੋਂ ਜਾਖੜ ਸਾਹਿਬ ਕਾਂਗਰਸ ਦੇ ਵਿੱਚ ਸੀ ਤਾਂ ਉਦੋਂ ਕਿਸਾਨ ਚੰਗੇ ਲੱਗਦੇ ਸੀ। ਕਾਂਗਰਸ ਵੇਲੇ ਜਾਖੜ ਸਾਹਿਬ ਨੂੰ ਕਿਸਾਨਾਂ ਦੀਆਂ ਮੰਗਾਂ ਜਾਇਜ਼ ਲੱਗਦੀਆਂ ਸੀ ਤੇ ਹੁਣ ਬੀਜੇਪੀ 'ਚ ਸ਼ਾਮਲ ਹੋਣ ਮਗਰੋਂ ਕਿਸਾਨਾਂ ਦੀਆਂ ਮੰਗਾਂ ਗਲਤ ਹੋ ਗਈਆਂ ਨੇ। ਕਿਸਾਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਦੀ ਗਰੰਟੀ ਦਿੱਤੀ ਜਾਵੇ, ਅਸੀਂ ਫਸਲਾਂ ਬੀਜਾਂਗੇ। ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਆਖਿਆ ਸੀ ਕਿ ਜਦੋਂ ਬੀਜਣਾ ਹੀ ਕਣਕ ਤੇ ਝੋਨਾ ਹੈ ਤਾਂ ਫਿਰ ਬਾਕੀ ਫਸਲਾਂ ਤੇ ਐਮਐਸਪੀ ਯਾਨੀ ਕਿ ਮਿਨੀਮਮ ਸਪੋਰਟ ਪ੍ਰਾਈਸ, ਨਿਊਨਤਮ ਮੁੱਲ ਕਿਉਂ ਮੰਗਦੇ ਨੇ? ਤਾਂ ਇਸ ਤੇ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਆਖਿਆ ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਬਾਕੀ ਫਸਲਾਂ ਤੇ ਦਿਓ, ਅਸੀਂ ਉਹ ਫਸਲਾਂ ਬੀਜਾਂਗੇ।
ਭਾਜਪਾ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਨੇ ਇੱਕ ਬੜਾ ਮਾੜਾ ਬਿਆਨ ਦਿੱਤਾ ਕਿਸਾਨਾਂ ਲਈ। ਪਤਾ ਨਹੀਂ ਜਦ ਲੋਕ ਪਾਰਟੀਆਂ ਬਦਲ ਲੈਂਦੇ ਨੇ, ਸਾਰੀ ਉਮਰ ਕਾਂਗਰਸ 'ਚ ਰਿਹਾ, ਉਦੋਂ ਕਿਸਾਨ ਵੀ ਚੰਗੇ ਲੱਗਦੇ ਸੀ ਜਾਂ ਅੰਦੋਲਨ ਅਸੀਂ ਭਾਜਪਾ ਦੇ ਖਿਲਾਫ ਕਰ ਰਹੇ ਸੀ, ਉਦੋਂ ਕਹਿੰਦੇ ਸੀ ਬੜਾ ਅੰਦੋਲਨ ਤੁਹਾਡਾ ਠੀਕ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇੱਕ ਇੱਕ ਮੰਗ ਮੰਨਣੀ ਚਾਹੀਦੀ ਆ। ਅੱਜ ਸਾਡੀਆਂ ਇਹਨਾਂ ਨੂੰ ਮੰਗਾਂ ਵੀ ਜਾਖੜ ਸਾਹਿਬ ਨੂੰ ਨਜਾਇਜ਼ ਲੱਗਣ ਲੱਗ ਗਈਆਂ ਨੇ। ਕਹਿੰਦੇ ਐਮਐਸਪੀ ਤਾਂ ਮਿਲ ਰਹੀ ਆ, ਵੀ ਕਿਸਾਨ ਫਸਲਾਂ ਨਹੀਂ ਬੀਜਦੇ ਹੋਰ, ਸਾਨੂੰ ਐਮਐਸਪੀ ਦੀ ਗਰੰਟੀ ਦਿਓ। ਸਾਨੂੰ ਮੂੰਗੀ ਮੱਕੀ ਆ ਰਹੀ ਆ ਹੁਣ ਥੋੜ੍ਹੇ ਦਿਨਾਂ 'ਚ, ਉਹ ਐਮਐਸਪੀ ਤੇ ਖਰੀਦੋ। ਜਿਹੜੀ ਫਸਲ ਮਰਜ਼ੀ ਸਰਕਾਰ ਸਾਨੂੰ ਕਹੇ, ਸਾਨੂੰ ਗਰੰਟੀ ਕਰਨ, ਉਹੀ ਅਸੀਂ ਮੰਗਦੇ ਹਾਂ। ਉਹਦੇ ਕਰਕੇ ਅਸੀਂ ਮੋਰਚੇ ਲਾ ਰਹੇ ਹਾਂ, ਉਹਦੇ ਕਰਕੇ ਸਾਡੇ ਕਿਸਾਨ ਸਰਹੱਦਾਂ ਤੇ ਬੈਠੇ ਆ। ਅਸੀਂ ਇਹਨਾਂ ਤੋਂ ਪੁੱਛਦੇ ਹਾਂ ਕਿ ਸਰਕਾਰ ਨੇ ਨਹੀਂ ਰੋਕ ਕੇ ਬਿਠਾਏ ਹੋਏ ਸਰਹੱਦ ਸਰਹੱਦਾਂ ਤੇ? ਕੀ ਅਸੀਂ ਦਿੱਲੀ ਜਾਣ ਦਾ ਸਾਡਾ ਹੱਕ ਨਹੀਂ ਹੈਗਾ ਕਿ ਦਿੱਲੀ ਅਸੀਂ